ਪ੍ਰਾਈਡ ਅੰਮ੍ਰਿਤਸਰ ਦੇ ਨਾਂ ਤੇ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ 'ਚ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ 'ਚ ਗੇ ਪਰੇਡ ਕਾਰਨੀਵਲ ਦੀ ਸ਼ਕਲ 'ਚ ਕਰਨ ਦੀ ਮਸ਼ਹੂਰੀ ਕੀਤੀ ਜਾ ਰਹੀ ਹੈ। ਗੇ ਪਰੇਡ ਦਾ ਸਭ ਤੋਂ ਪਹਿਲਾਂ ਵਿਰੋਧ ਸਿੱਖ ਆਗੂ ਪਰਮਜੀਤ ਸਿੰਘ ਅਕਾਲੀ ਵੱਲੋਂ ਕੀਤਾ ਗਿਆ ਸੀ। ਹੁਣ ਇਸ ਪਰੇਡ ਦੇ ਪ੍ਰਬੰਧਕਾਂ ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪ੍ਰਾਈਡ ਅੰਮ੍ਰਿਤਸਰ ਤੋਂ ਪੋਸਟ ਸਾਂਝੀ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਹ ਇਹ ਪਰੇਡ ਨਹੀਂ ਕਰਨਗੇ। ਜ਼ਿਕਰਯੋਗ ਹੈ, ਸਿੱਖ ਆਗੂ ਭਾਈ ਪਰਮਜੀਤ ਸਿੰਘ ਖਾਲਸਾ ਨੇ ਗੇ ਪਰੇਡ ਦੀ ਮਸ਼ਹੂਰੀ ਵਾਲੀ ਵੀਡੀਓ ਸਾਂਝੀ ਕਰਦਿਆਂ ਪ੍ਰਸ਼ਾਸਨ ਨੂੰ ਚੇਤਾਵਨੀ ਭਰੇ ਲਹਿਜਿਆਂ 'ਚ ਕਿਹਾ ਕਿ ਸ਼੍ਰੀ ਅੰਮ੍ਰਿਤਸਰ ਪਾਵਨ ਪਵਿੱਤਰ ਧਰਤੀ ਹੈ, ਇੱਥੇ ਇਹ ਪਰੇਡ ਕਿਸੇ ਵੀ ਕੀਮਤ ਤੇ ਨਹੀਂ ਹੋਵੇਗੀ। ਉਹਨਾਂ ਕਿਹਾ ਹੈ ਕਿ ਸਾਡੀ ਪਹਿਲੀ ਬੇਨਤੀ ਪ੍ਰਸ਼ਾਸਨ ਨੂੰ ਹੈ ਕਿ ਸਤਾਈ ਅਪ੍ਰੈਲ ਨੂੰ ਇਹ ਪਰੇਡ ਹੋਣ ਤੋਂ ਰੋਕੋ, ਜੇਕਰ ਨਹੀਂ ਰੋਕੋਗੇ ਤਾਂ ਅਸੀਂ ਆਪ ਇਸ ਨੂੰ ਰੋਕਾਂਗੇ। ਜਿਸ ਤੋਂ ਬਾਅਦ ਹੁਣ ਮੈਂਡ ਸੰਧੂ ਵੀ ਲਾਈਵ ਆ ਗਏ ਨੇ ਤੇ ਉਹਨਾਂ ਨੇ ਆਪਣੀਆਂ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਇਹ ਵੀਡੀਓ। ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਗੁਰੂਆਂ ਦੀ ਧਰਤੀ ਹੈ, ਵਧੀਆ ਗੱਲ ਹੈ ਕਿ ਨਹੀਂ ਹੋਈ ਗੇ ਪਰੇਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮੈਂਡ ਸੰਧੂ ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ। ਤੇ ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ ਕਿ ਜੋ ਪ੍ਰਾਈਡ ਪਰੇਡ ਕੈਨਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ। ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਏਡੀ ਕੋਈ ਵੱਡੀ ਗੱਲ ਨਹੀਂ ਹੈ ਜੇ ਕੈਨਸਲ ਹੋ ਗਈ ਆ ਤੇ ਏਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ। ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਲਈ, ਤੇ ਅਸੀਂ ਇੱਕ ਜੇ ਸੁਸਾਇਟੀ, ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਇਹੋ ਜਿਹੀ ਪਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ, ਹਨਾ। ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ, ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ, ਤਾਂ ਐਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ। ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ 'ਚ ਅਗਰ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ। ਮੈਂ ਸਭਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜੀਓ, ਆਪਣੀ ਲਾਈਫ ਇੰਜੋਏ ਕਰੋ, ਭਾਵੇਂ ਕਾਰ ਕਰੋ, ਜਿਵੇਂ ਮਰਜ਼ੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਆਪਣੀ ਲਾਈਫ ਇੰਜੋਏ ਕਰੋ। ਅਗਰ ਸੁਸਾਇਟੀ ਜਿਹੜੀ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦੀ, ਸਾਨੂੰ ਸੁਸਾਇਟੀ ਨੂੰ ਨਹੀਂ ਟ੍ਰਿਗਰ ਕਰਨਾ ਚਾਹੀਦਾ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ। Thank you so much.